ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਭਾਗੋ ਕਾਵਾਂ ਤੋਂ ਆ ਰਹੀ ਹੈ, ਜਿੱਥੇ ਨਵੇਂ ਬਣ ਰਹੇ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਭੰਨਤੋੜ ਕੀਤੀ ਗਈ ਹੈ। ਪਿੰਡ ਵਾਸੀਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉੱਥੇ ਹੀ ਮੌਕੇ ਤੇ ਪੁਲਿਸ ਵੱਲੋਂ ਵੀ ਪਹੁੰਚ ਕੇ ਇਸ ਮਾਮਲੇ ਦੀ ਤੇਜ਼ੀ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
रविदास महाराज की जय। रविदास, जय रविदास।
जब तक सूरज चांद रहेगा,
रविदास का नाम रहेगा।
जब तक सूरज चांद रहेगा,
रविदास का नाम रहेगा।
रविदास की शक्ति रविदास की शक्ति।
अमर है।
ਇਹਨੇ ਚੱਲ ਜਾਓ, ਅਸੀਂ ਇੱਧਰ ਆਪਣੀ ਜਗ੍ਹਾ ਲਾ ਲਏ ਜਿਹੜੇ ਪਰਲੇ। ਉਹ ਜਦੋਂ ਡੀਸੀ ਸਾਹਿਬ ਨੇ ਕਰ ਦੇਣਾ, ਫਿਰ ਮੰਨੇ ਕੋਈ ਨਾ ਮੰਨੇ।
ਕੋਈ ਗੱਲ ਨਹੀਂ, ਦੇ ਦਿੰਦੇ ਹਾਂ, ਅੱਜ ਹੀ ਦੇ ਦਿੰਦੇ ਆਪਾਂ।
ਠੀਕ ਹੈ ਨਾ? ਉੱਥੇ ਸਿਰਫ ਇਹੀ ਗੱਲ ਕਰਨੀ ਆ ਵੀ ਜਿਹੜਾ ਸਾਡੀ ਇੱਕ
ਔਰ ਕਿਹੜਾ ਪਿੰਡ ਹੈ ਔਰ ਕੀ ਸਾਰੀ ਗੱਲ ਹੋਈ ਹੈ?
ਹਾਂ ਭਾਜੀ, ਮੇਰਾ ਰਾਜ ਰਾਣੀ ਨਾਂ ਹੈ ਤੇ ਭਾਗੋ ਕਾਮਾ ਪਿੰਡ ਹੈ।
ਕੀ ਸਾਰੀ ਗ- ਗੱਲ ਹੋਈ?
ਗੱਲ ਭਾਜੀ, ਅਸੀਂ ਨਾ ਇੱਥੇ ਗੁਰੂ ਘਰ ਮਤਲਬ ਬਣਾਉਣ ਡੇ, ਗੁਰਦੁਆਰਾ ਬਣਾਉਣ ਡੇ ਗੁਰੂ ਸਾਹਿਬ, ਤੇ ਇੱਦਾਂ ਅਸੀਂ ਦੋ ਮਹੀ- ਤਿੰਨ ਮਹੀਨੇ ਹੋ ਗਿਆ ਕੰਮ ਲੱਗਾ ਦਾ, ਤੇ ਕਦੀ ਕੋਈ ਅੜਚਣ ਪੈ ਜਾਂਦੀ ਹੈ, ਕਦੀ ਕੋਈ ਪੈ ਜਾਂਦੀ ਆ। ਅੱਜ ਸਾਡੇ ਬੱਚੇ ਰਾਤੀ ਦਸ ਕੁ ਵਜੇ ਇੱਥੋਂ ਗਏ ਨੇ ਸਾਰੇ ਪਰਿਵਾਰ ਆਪਣੇ, ਜਿੰਨੇ ਬੱਚੇ ਹੈਗੇ ਬੰਦੇ ਖਲੋਂਦੇ ਆਣ ਕੇ ਸਾਮੀ। ਪਤਾ ਨਹੀਂ ਦੋ ਵਜੇ ਤਿੰਨ ਵਜੇ ਕਿਦੋਂ ਕਿਸੇ ਨੇ ਆਕਾਰਾ ਕੀਤਾ, ਸਾਡਾ ਬਾਹਰਲਾ ਪੋਸਟ ਵੀ ਪਾੜ ਦਿੱਤਾ, ਅੰਦਰ ਵੀ ਤਾਲਾ ਤੋੜ ਕੇ ਤੇ ਬਹੁਤ ਸਭ ਕੁਝ ਖਲਾਰਾ ਖਲੂਰਾ ਪਾ ਦਿੱਤਾ। ਤੇ ਅਸੀਂ ਸਵੇਰੇ ਆਣ ਕੇ ਜੋਤ ਜਗਾਉਣ ਲੱਗੇ, ਆਣ ਕੇ ਦੇਖਿਆ ਆ ਤੇ ਤਿੰਨ ਚਾਰ ਘਰ ਨਾਲ ਜਿਹੜੇ ਸਾਡੇ ਨਾਲ ਲਾਗਤਬਾਜੀ ਲੱਗਦੀ ਹੈ, ਸਾਨੂੰ ਉਹਨਾਂ ਤੇ ਸ਼ੱਕ ਆ, ਸਾਨੂੰ ਹੋਰ ਕਿਸੇ ਤੇ ਸ਼ੱਕ ਨਹੀਂ ਹੈਗਾ। ਸਾਨੂੰ ਜਦੋਂ ਅਸੀਂ ਆਉਂਦੇ ਹਾਂ ਮਾੜਾ ਚੰਗਾ ਬੋਲਦੇ ਨੇ, ਜੇ ਅਸੀਂ ਸਾਸਾਂ ਕਰਨੇ ਆ ਜਾਂ ਅਸੀਂ ਗੁਰੂ ਘਰ ਸਫਾਈ ਸਫੂਈ ਕਰਨੇ ਆਣ ਕੇ, ਉਹਦੇ ਕਾਰਨ ਸਾਡੇ ਨਾਲ ਕਰਦੇ ਆ। ਜਦੋਂ ਹੀ ਬੋਲਦੇ ਆ, ਕਦੀ ਕਹਿੰਦੇ ਸਾਨੂੰ ਇਹ ਪੀਪਾ ਲਿਆ ਕੇ ਰੱਖ ਖੜੇ ਦਾ, ਕਦੀ ਮਾੜਾ ਚੰਗਾ ਸਾਡੇ ਗੁਰੂ ਨੂੰ ਬੋਲਦੇ ਨੇ, ਤੁਸੀਂ ਇੱਥੇ ਮੜੀਆਂ ਸੱਤੀ ਦੀਆਂ ਆ, ਉਹ ਹੋਣਾ ਆ ਜਾਂ ਉਹ ਹੋਣਾ ਇੱਥੇ। ਇਸ ਕਰਕੇ ਅਸੀਂ ਕਹਿੰਦੇ ਵੀ ਸਾਡੇ ਗੁਰੂ ਦੀ ਸਾਡੇ ਜਾਤ ਨੂੰ ਮਾੜਾ ਬੋਲਦੇ ਆ ਜਦੋਂ ਹੀ ਬੋਲਦੇ ਨੇ, ਤੇ ਸਾਡੇ ਗੁਰੂ ਇੰਨੀ ਕਾਰਵਾਈ ਕੀਤੀ ਜਾਏ ਜਿਹੜਾ ਸਖਤ ਤੋਂ ਸਖਤ ਇਹਨਾਂ ਸਜ਼ਾ ਦਿੱਤੀ।
ਪੁਲਿਸ ਆਈ ਸੀ ਤੁਹਾਡੇ ਕੋਲ? ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਪੁਲਿਸ ਆਈ ਸੀ, ਬਹੁਤ ਗੌਰ ਨਾਲ ਉਹਨਾਂ ਨੇ ਸਭ ਕੁਝ ਦੇਖਿਆ, ਸਾਡੇ ਬਹੁਤ ਉਹਨਾਂ ਨੇ ਇੱਜ਼ਤ ਕੀਤੀ ਹੈ।
ਕੀ ਆਸ਼ਵਾਸਨ ਦਵਾ ਗਏ ਆ?
ਉਹ ਹੁਣ ਦੇਖੋ ਅਜੇ ਤੇ ਕਿਤੇ ਮ- ਜਿਨ੍ਹਾਂ ਦੇ ਸ਼ੱਕ ਆ ਸਾਨੂੰ ਉੱਧਰ ਗਏ ਦੇ ਨੇ, ਅਜੇ ਇੱਥੇ ਹੀ ਆ।
ਕੀ ਮੰਗ ਕਰਦੇ ਹੋ ਆਂਟੀ ਤੁਸੀਂ?
ਹਾਂ ਸਰ, ਅਸੀਂ ਮੰਗ ਕਰਦੇ ਆ ਵੀ ਸਾਡੀ ਜਿੰਨੀ ਸਖਤ ਤੋਂ ਸਖਤ ਕਾਰਵਾਈ ਹੋਈ ਜਾਏ ਇਹਦੇ ਉੱਤੇ, ਸਾਡੇ ਅੱਗੇ ਤੋਂ ਲੈ ਕੇ ਸਾਡੇ ਨਾਲ ਕੋਈ ਪੰਗਾ ਨਾ ਪਾਉਣ, ਸਾਨੂੰ ਮਾੜਾ ਚੰਗਾ ਨਾ ਬੋਲਣ, ਨਾ ਹੀ ਬਈ ਇਹਨਾਂ ਤੇ ਸਖਤ ਤੋਂ ਸਖਤ ਸਜ਼ਾ ਕਾਰਵਾਈ ਕਰਨੀ ਚਾਹੀਦੀ ਹੈ।
ਮੈਂ ਜੀ ਮੋਹਨ ਲਾਲ, ਪਿੰਡ ਭਾਗੋ ਕਾਵਾਂ।
ਕੀ ਗੱਲ ਹੋਈ ਹੈ?
ਇੱਥੇ ਜੀ ਅੱਜ ਸਵੇਰ ਤੜਕਸਾਰ ਮਤਲਬ ਇਹ ਸਾਡੇ ਨੌਜਵਾਨ ਜਿਹੜੇ ਅ, ਮੁੰਡੇ ਨੇ ਤੇ ਇੱਕ ਸਾਡੀ ਅ, ਆਪਣੇ ਜਨੀ ਅ, ਬੀਬੀ ਇੱਥੇ ਜੋਤ ਜਗਾਉਣ ਆਈ, ਤੇ ਜਦੋਂ ਉਹਨਾਂ ਨੇ ਦੇਖਿਆ ਆਣ ਕੇ ਤੇ ਫੋਟੋਆਂ ਜਿਹੜੀਆਂ ਸੀ ਨਾ ਉਧਰ ਉਧਰ ਖਿਲਰੀਆਂ ਪਈਆਂ ਸੀਗਾ, ਤੇ ਸਾਡਾ ਜਿਹੜਾ ਆਪਣੇ ਅ, ਬੋਰਡ ਲਾਇਆ ਗੁਰੂ ਰਵਿਦਾਸ ਗੁਰਦੁਆਰਾ, ਉਹਦਾ ਬੋਰਡ ਵੀ ਪਾਟਾ ਹੋਇਆ ਤੇ ਬੋਰਡ ਨੂੰ ਜਿਹੜਾ ਬਿਲਕੁਲ ਹਿਲਾਇਆ, ਮਤਲਬ ਵੀ ਤੋੜਨ ਦੀ ਕੋਸ਼ਿਸ਼ ਕੀਤੀ। ਤੇ ਬਾਕੀ ਸਾਡੇ ਆ ਸਾਹਮਣੇ ਲੱਗਾ ਸੀਗਾ ਬੈਨਰ ਗੁਰੂਆਂ ਦਾ ਮਤਲਬ, ਤੇ ਉਹ ਵੀ ਇਹਨਾਂ ਨੇ ਮਤਲਬ ਵੀ ਪਾੜ ਪੂੜ ਕੇ ਤੇ ਪਤਾ ਨਹੀਂ ਕਿੱਥੇ ਲੈ ਗਏ। ਤੇ ਮੇਰਾ ਮਤਲਬ ਕਹਿਣ ਦਾ ਵੀ ਸਾਡੇ ਗੁਰੂਆਂ ਦੀ ਜਿਹੜੀ ਆ ਬਹੁਤ ਬੇਅਦਬੀ ਹੋਈ ਆ, ਕਿਉਂਕਿ ਜੇ ਕੋਈ ਗੱਲਬਾਤ।
ਇਹਨਾਂ ਦੀ ਹੈ ਤੇ ਉਹ ਮਤਲਬ ਵੀ ਇਨਸਾਨਾਂ ਨਾਲ ਕਰਨ ਜਾਂ ਸਾਡੇ ਨਾਲ ਗੱਲਬਾਤ ਆ ਸਾਡੇ ਨਾਲ ਕਰਨ, ਪਰ ਇੱਕ ਗੁਰੂਆਂ ਨਾਲ ਮਤਲਬ ਵੀ ਇਹਨਾਂ ਨੇ ਬੇਅਦਬੀ ਕੀਤੀ ਆ, ਮਤਲਬ ਵੀ ਇਹਦੇ ਬਹੁਤ ਨਿੰਦਣਯੋਗ ਆ। ਤੇ ਉਹਦੇ ਸਬੰਧ ਦੇ ਵਿੱਚ ਆਪਾਂ ਪ੍ਰਸ਼ਾਸਨ ਨੂੰ ਵੀ ਮਤਲਬ ਵੀ ਬੁਲਾਇਆ ਤੇ ਪ੍ਰਸ਼ਾਸਨ ਜਿਹੜਾ ਵਾ ਉਹ ਲਗਾਤਾਰ ਮਤਲਬ ਅ, ਮਤਲਬ ਵੀ ਕਾਰਵਾਈ ਕਰ ਰਿਹਾ ਵਾ, ਕਿਉਂਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਅੱਜ ਤੋਂ ਦੋ ਮਹੀਨੇ ਪਹਿਲਾਂ ਹੀ ਇਹ ਮੁੱਦਾ ਜਿਹੜਾ ਵਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਸ ਮੁੱਦੇ ਨੂੰ ਮਤਲਬ ਵੀ ਅ, ਜਿਹੜਾ ਵਾ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਅਸੀਂ ਕੰਪਲੇਂਟ ਕੀਤੀ ਆ ਆਪਣੇ ਪੁਲਿਸ ਪ੍ਰਸ਼ਾਸਨ ਨੂੰ।
ਹਾਂਜੀ।
ਬਾਕੀ ਆਪਾਂ ਹੋਰ ਵੀ ਮਤਲਬ ਵੀ ਜਥੇਬੰਦੀਆਂ ਨੂੰ ਮਤਲਬ ਵੀ।
ਪੁਲਿਸ ਆਈ ਤੁਹਾਡੇ ਕੋਲ?
ਹਾਂਜੀ, ਪੁਲਿਸ ਆਈ ਸਰ। ਪੁਲਿਸ ਨੇ ਮਤਲਬ ਵੀ ਬੜੇ ਧਿਆਨ ਦੇ ਨਾਲ, ਸੰਜੀਦਾ ਢੰਗ ਦੇ ਨਾਲ ਇਸ ਮਸਲੇ ਨੂੰ ਮਤਲਬ ਦੇਖਿਆ ਔਰ ਮਤਲਬ ਵੀ ਸਾਨੂੰ ਪੂਰਾ ਵਿਸ਼ਵਾਸ ਆ ਵੀ ਪ੍ਰਸ਼ਾਸਨ ਜਿਹੜਾ ਵਾ ਇਸ ਮਸਲੇ ਨੂੰ ਚੰਗੇ ਵਧੀਆ ਢੰਗ ਦੇ ਨਾਲ ਜਿਹੜਾ ਸੁਲਝਾਉਣ ਦੇ ਵਿੱਚ ਕਾਮਯਾਬ ਹੋਏਗਾ, ਸਾਨੂੰ ਪੂਰੀ ਆਸ ਆ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹੋ ਮੰਗ ਕਰਦੇ ਆ ਵੀ ਜਿਨ੍ਹਾਂ ਅ, ਲੋਕਾਂ ਨੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ, ਉਹਨਾਂ ਦੇ ਖਿਲਾਫ ਜਿਹੜੀ ਆ ਉਹ ਸਖਤ ਤੋਂ ਸਖਤ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ, ਬਣਦੀ ਕਾਰਵਾਈ ਆ ਉਹਨਾਂ ਦੇ ਖਿਲਾਫ ਜਿਹੜੀ ਕੀਤੀ ਜਾਵੇ, ਕਿਉਂਕਿ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਗੁਰੂਆਂ ਦੀ ਜਿਹੜੀ ਬੇਅਦਬੀ ਆ ਉਹ ਨਾ ਹੋ ਸਕੇ।